ਜਿਹੜੀ ਹੈਲਥ ਕਾਰਡ ਸਕੀਮ ਲਾਗੂ ਹੋ ਰਹੀ ਹੈ, ਉਹ ਕਿਸ ਇੰਸ਼ੋਰੈਂਸ ਕੰਪਨੀ ਦੇ ਨਾਲ ਕਨੈਕਟ ਹੈ, ਉਹ ਤੇ ਪਤਾ ਨਹੀਂ ਅਜੇ। ਪਰ ਉਹ ਕਹਿੰਦੇ ਵੀ ਦੋ ਜ਼ਿਲ੍ਹਿਆਂ ਦੇ ਵਿੱਚ ਹੀ ਅਜੇ ਇਹਨਾਂ ਨੇ ਲਾਗੂ ਕੀਤੀ ਹੈ। ਕਾਰਡ ਬਣਨੇ ਸ਼ੁਰੂ ਹੋ ਗਏ ਨੇ, ਇਹਨਾਂ ਦੀਆਂ ਆਪਦੀਆਂ ਟੀਮਾਂ ਹੀ ਉਹ ਕੰਮ ਕਰ ਰਹੀਆਂ ਨੇ। ਪਰ ਉਹਨਾਂ ਦੇ ਵਿੱਚੋਂ ਇੱਕ ਜ਼ਿਲ੍ਹਾ ਮਿੰਟੂ ਜੀ ਉਹੀ ਹੈ ਜਿਹੜਾ ਇਹ Tarn Taran ਵਾਲਾ ਕਹਿ ਲਓ, ਜਿਮਨੀ ਚੋਣ ਵਾਲਾ। ਤੇ ਇਹ ਵੀ ਕਹਿ ਲਓ ਕਿ ਇੱਕ ਸੋਚੀ ਸਮਝੀ ਸਿਆਸਤ ਹੈ ਵੀ ਇਸ ਮੌਕੇ ਤੇ ਉੱਥੋਂ ਇਹ ਕੰਮ ਸ਼ੁਰੂ ਕਰ ਲਈਏ।
ਦੇਖੋ, ਮੈਂ ਕੱਲ੍ਹ ਹੀ ਕਿਹਾ ਸੀਗਾ ਕਿ ਬੜੀ ਕੰਟਰਾਡਿਕਸ਼ਨ ਹੈ ਕਿ ਡਾਕਟਰ ਬਲਬੀਰ ਜਿਹੜੇ ਖੁਦ ਹੈਲਥ ਮਿਨਿਸਟਰ ਨੇ, ਉਹਨਾਂ ਦਾ ਕੱਲ੍ਹ ਹੀ ਅਖਬਾਰ ਦੇ ਵਿੱਚ ਇੱਕ ਬਿਆਨ ਪ੍ਰਕਾਸ਼ਿਤ ਹੁੰਦਾ ਹੈ, ਜਿਹਦੇ ਵਿੱਚ ਉਹ ਕਹਿੰਦੇ ਆ ਕਿ ਹੜ੍ਹਾਂ ਦੇ ਅਸੀਂ ਉਜਾੜੇ ਦੇ ਵਸੇਬੇ 'ਚ ਲੱਗੇ ਹੋਏ ਆ, ਇਸ ਕਰਕੇ ਸਾਡੀ ਜਿਹੜੀ ਇਹ ਦਸ ਲੱਖ ਤੱਕ ਦੇ ਇਲਾਜ ਵਾਲੀ ਪਾਲਿਸੀ ਹੈ, ਇਹ ਪਛੜ ਕੇ ਆਏਗੀ ਦਸੰਬਰ ਕੁ ਤੱਕ।
ਹੂੰ। ਜੀ। ਹੂੰ। ਜੀ।
ਇਹਦਾ ਹੁਣ ਮਤਲਬ ਕਿ ਟਾਲਾ ਹੈ ਕਿ ਦਸੰਬਰ ਦੇ ਵਿੱਚ ਅਸੀਂ ਇਹਨੂੰ ਪੂਰਨ ਤੌਰ ਤੇ ਲਾਂਚ ਕਰਾਂਗੇ।
ਹੂੰ।
ਤੇ ਦੋ ਤਿੰਨ ਘੰਟਿਆਂ ਬਾਅਦ ਮਾਨ ਸਾਹਿਬ ਸਕਰੀਨ ਤੇ ਪ੍ਰਗਟ ਹੋ ਜਾਂਦੇ ਨੇ, ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਮੋਦੀ ਸਾਹਿਬ ਵੀ ਆ ਗਿਆ ਜੀ ਜੀਐਸਟੀ ਦੇ ਰਿਫਾਰਮਸ ਲੈ ਕੇ ਕਿ ਆਹ ਫੈਸਟੀਵਲ ਹੈ ਜੀ, ਉਹ ਫਲਾਂ ਢਮਕਾਂ, ਦੋ ਚਾਰ ਸੱਜਿਓਂ ਖੱਬਿਓਂ ਝੂਠ ਉਹ ਵੀ ਮਾਰ ਜਾਂਦੇ ਆ।
<laughs> ਜੀ।
ਇਹਨਾਂ ਦੀਆਂ ਆਦਤਾਂ ਦੋਨਾਂ ਦੀਆਂ, ਸੀਐਮ ਸਾਹਿਬ ਪੀਐਮ ਸਾਹਿਬ, ਮਿਲਦੀਆਂ ਜੁਲਦੀਆਂ ਜੀਆਂ ਨੇ।
ਹੂੰ।
ਅੱਛਾ ਜੀ, ਉਹਦੇ ਵਿੱਚ ਹੁਣ ਇਹ ਆ ਕੇ ਪਾਇਲਟ ਪ੍ਰੋਜੈਕਟ ਕਹਿੰਦੇ ਜੀ ਦੋ ਜ਼ਿਲ੍ਹਿਆਂ 'ਚ ਆਪਾਂ ਲਾਗੂ ਕਰ ਰਹੇ ਹਾਂ।
ਜੀ।
ਤਾਂ ਉਹ ਮੈਂ ਪਹਿਲਾਂ ਹੀ ਦੱਸਿਆ ਸੀਗਾ ਕਿ ਬਈ Tarn Taran ਤਾਂ ਹੈ ਹੀ ਹੈ, Tarn Taran ਦੇ ਲੋਕ, Tarn Taran ਦੇ ਮਾਮਲੇ ਦੇ ਵਿੱਚ ਤੇ ਅੱਜ ਇੱਕ ਅੰਗਰੇਜ਼ੀ ਅਖਬਾਰ ਦੀ ਖਬਰ ਹੈ ਕਿ ਇਹਨਾਂ ਨੇ ਡਾਟਾ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ।
ਹੂੰ।
ਉਸ ਡਾਟੇ ਨੂੰ ਇਹ ਇਸਤੇਮਾਲ ਕਰਨਗੇ ਕਾਲਿੰਗ ਵਾਸਤੇ, ਤੇ ਉਹਦੇ ਵਿੱਚ ਉਹ ਦਸ ਲੱਖ ਦੇ ਇਲਾਜ ਵਾਲੀ ਬਹੁਤ ਜ਼ਿਆਦਾ ਮਸ਼ਹੂਰੀ ਹੋਏਗੀ।
ਹੂੰ। ਜੀ ਜੀ ਬਿਲਕੁਲ।
ਉਹ ਤੇ ਪਹਿਲਾਂ ਪ੍ਰਬੰਧ ਕਰ ਲਿਆ, ਉਹ ਤੇ ਪਹਿਲਾਂ ਪ੍ਰਬੰਧ ਕਰ ਲਿਆ।
ਹੂੰ।
ਮਤਲਬ ਜਨਾਬ ਗੱਲ ਤੇ ਉਹ ਇਹ ਹੈ ਨਾ ਕਿ ਐਡਵਰਟਾਈਜ਼ਮੈਂਟ ਤੇ ਇਹਨਾਂ ਦੇ ਹਰੇਕ ਮਾਮਲੇ 'ਚ ਤੁਸੀਂ ਦੇਖ ਲਓ ਕਿ ਕਿੱਥੇ ਜਾਂਦੀ ਹੈ, ਭਾਵੇਂ ਉਹਦੇ 'ਚ ਯੂ ਟਰਨ ਕਿਉਂ ਨਾ ਆ ਜਾਵੇ।
ਐਡਵਰਟੀਜ਼ਮੈਂਟ ਤੇ ਫਿਰ ਨਾਲ ਸ਼ੁਰੂ ਹੋਈ ਜਾਂਦੀ ਹੈ। ਹੂੰ। ਜੀ।
ਆ ਚਾਹੇ ਕੇਂਦਰ ਦੀ ਜਿਹੜੀ ਆ ਸਕੀਮ ਇਹਨਾਂ ਨੇ ਪ੍ਰਵਾਨ ਕੀਤੀ ਆ, ਉਹ ਰਾਸ਼ਨ ਕਾਰਡ ਕੱਟਣ ਵਾਲੀ, ਚਾਹੇ ਪੀਐਮ ਸ਼੍ਰੀ ਯੋਜਨਾ ਲਾ ਲਓ, ਕਿੰਨੇ ਥਾਵਾਂ ਤੇ ਕਿੰਨੇ ਮੌਕਿਆਂ ਤੇ ਯੂ ਟਰਨ ਵੀ ਮਾਰੇ ਤੇ ਉਹਦਾ ਪ੍ਰਚਾਰ ਵੀ ਖੂਬ ਕੀਤਾ।
ਹੂੰ ਹੂੰ। ਰਾਸ਼ਨ ਕਾਰਡਾਂ ਵਾਲੀ ਕਹਿ ਲਓ ਜੀ। ਹੂੰ। ਜੀ।
ਹੁਣ ਤੁਸੀਂ ਉਹਦੇ ਨਾਲ ਜੋੜ ਲਓ ਕਿ ਇਹਨਾਂ ਨੇ ਪਹਿਲਾਂ ਮਸ਼ਹੂਰੀ ਦਾ ਜੁਗਾੜ ਕਰ ਲਿਆ, ਇਹ ਨਹੀਂ ਵੇਖਿਆ ਕਿ ਯਾਰ ਜ਼ਰੂਰਤ ਤੇ ਸਾਰੇ ਪੰਜਾਬ ਨੂੰ ਹੈ।
ਹੂੰ ਹੂੰ।
ਤੇ ਬੰਦਾ ਪੁੱਛੇ ਕਿ ਕੀ ਹੜ੍ਹਾਂ ਦਾ ਅਸਰ ਉਧਰ ਨਹੀਂ ਸੀ ਹੈਗਾ?
ਜੀ।
ਤੇ ਜੇ ਹੜ੍ਹਾਂ ਦੇ ਵਸੇਬੇ ਦੀ ਗੱਲ ਆ ਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਜੇ ਦੇਖੀਏ ਜਾਂ ਬਠਿੰਡੇ ਜ਼ਿਲ੍ਹੇ 'ਚ ਦੇਖੀਏ, ਇੱਥੇ ਤੇ ਲਗਭਗ ਮੇਰੇ ਖਿਆਲ ਦੇ ਨਾਲ ਨੱਬੇ ਪਚਾਨਵੇਂ ਪਰਸੈਂਟ ਹੀ ਜ਼ਿਲ੍ਹੇ ਬਚੇ ਸੀ, ਮੈਨੂੰ ਲੱਗਦਾ ਸੌ ਪਰਸੈਂਟ ਹੀ ਹੋਣੇ।
ਹੂੰ। ਜੀ।
ਮੁਕਤਸਰ ਦੇ ਇੱਕ ਦੋ ਪਿੰਡ ਛੱਡ ਦਈਏ ਤੇ ਇੱਧਰ ਹੀ ਕਰ ਦਿੰਦੇ ਲਾਗੂ।
ਹੂੰ। ਆ ਲੋੜ ਤੇ ਸਾਰੇ ਕਿਤੇ ਹੈ।
ਇੱਧਰ ਕਿਹੜਾ ਵਸੇਬਾ ਕਰਨ ਡੈ ਸੋ?
ਹੂੰ।
ਜੇ ਬਰਨਾਲਾ ਲੈ ਲਿਆ ਤੇ ਬਰਨਾਲੇ ਤੋਂ ਅਗਾਂਹ ਬਠਿੰਡਾ ਲੈ ਲਓ।
ਆ ਬਰਨਾਲੇ ਦੀ ਵੈਸੇ ਸਮਝ ਨਹੀਂ ਆਈ, ਚਲੋ Tarn Taran ਦੀ ਸਮਝ ਤੇ ਕੁਛ ਆ ਰਹੀ ਹੈ।
ਬਰਨਾ ਬਰਨਾਲੇ ਤੋਂ ਸਮਾਂ ਦੀ ਜ਼ਿਆਦਾ ਹੋਏਗਾ ਕੋਈ ਮੀਂਹ ਦੋ ਰਤੀਆਂ। ਤੇ ਬਠਿੰਡਾ ਲੈ ਲਓ, ਬਠਿੰਡਾ ਤਾਂ ਹੜ੍ਹ ਤੋਂ ਪ੍ਰਭਾਵਿਤ ਨਹੀਂ, ਮਾਨਸਾ ਉਹ ਕਿਉਂ ਛੱਡ ਰਹੇ ਹੋ?
ਹੂੰ। ਜੀ। ਹੂੰ।
ਦੂਜੇ ਜ਼ਿਲ੍ਹੇ ਤਾਂ ਤੁਸੀਂ ਮੰਨ ਲਿਆ, ਤੇ ਜੇ ਹੜ੍ਹ ਵਸੇਬੇ ਦਾ ਹੈ ਤਾਂ ਫਿਰ ਬਰਨਾਲਾ ਵਿੱਚ ਸ਼ਾਮਲ ਕਰ ਲਿਆ, ਤਰਨਤਾਰਨ ਸ਼ਾਮਲ ਕਰ ਲਿਆ।
ਹੂੰ ਹੂੰ। ਜੀ।
ਸੋ ਇਸ ਕਰਕੇ ਇਹ ਸਾਫ਼ ਆ ਕਿ ਜਾ ਕੇ ਵੋਟਾਂ ਮੰਗਣੀਆਂ, ਵੋਟਾਂ ਮੰਗਣ ਤੋਂ ਪਹਿਲਾਂ ਜੁਗਾੜ ਕਰ ਲਿਆ ਬਈ ਹਾਂ ਅਸੀਂ ਯਾਰ ਆਹ ਕਰਾਂਗੇ, ਆਹ ਕਰਾਂਗੇ।
ਹੂੰ।
ਪਰ ਮਾਝਾ ਹੈ, ਤਰਨਤਾਰਨ ਹੈ, ਠੀਕ ਹੈ ਨਾ ਜੀ, ਉੱਥੇ ਟੈਸਟ ਤਾਂ ਬਹੁਤ ਤਕੜਾ ਹੋਏਗਾ।
ਜੀ ਜੀ।
ਠੀਕ ਹੈ, ਹਰੇਕ ਬੰਦੇ ਨੂੰ ਅਧਿਕਾਰ ਹੈ ਆਪੋ ਆਪਣੀ ਮਸ਼ਹੂਰੀ ਕਰਨ ਦਾ, ਆਪੋ ਆਪਣੀ ਗੱਲ ਰੱਖਣ ਦਾ, ਹਰੇਕ ਨੂੰ ਅਧਿਕਾਰ ਹੈ।
ਹੂੰ। ਹੂੰ।
ਤੇ ਪਰ ਮੇਰੇ ਖਿਆਲ ਨਾਲ ਉੱਥੇ ਆਮ ਆਦਮੀ ਪਾਰਟੀ ਦਾ ਟੈਸਟ ਤਗੜਾ ਹੋਣ ਜਾ ਰਿਹਾ ਜੀ।
ਜੀ ਜੀ ਮਿੰਟੂ ਜੀ, ਜ਼ੋਰਾਵਰ ਢਿੱਲੋਂ ਜੀ ਕਹਿ ਰਹੇ ਨੇ ਕਿ ਸਬਸਿਡੀਆਂ ਤੇ ਕੁਝ ਕੱਟ ਲੱਗਣਾ ਚਾਹੀਦਾ, ਕਹਿੰਦੇ ਤਾਂ ਜੋ ਪੰਜਾਬ ਦਾ ਕੋਈ ਹੱਲ ਹੋ ਸਕੇ।